ਤੇ ਤੁਸੀਂ ਕਲਾਕਾਰ, ਚਾਹੇ ਅਸੀਂ Surjit Khan ਨਾਲ ਗੱਲ ਕਰੀਏ, ਫਿਰੋਜ਼ ਖਾਨ ਦੀ, ਮਾਸਟਰ ਸਲੀਮ ਦੀ ਗੱਲ, ਕਲੇਰ ਕੰਠ ਦੀ, ਤੁਸੀਂ ਸਾਰਿਆਂ ਨੂੰ ਗਾਣੇ ਦੇ ਚੁੱਕੇ।
ਉਹ ਤੇਰਾ ਮੇਰਾ ਪਿਆਰ ਜੀਨੂੰ ਜੀਨੂੰ ਰੜ ਕੇ, ਹੁਣ ਉਹਨਾਂ ਮੂਹਰੇ ਖੜੂ ਮੈਂ ਤੂਫਾਨ ਬਣ ਕੇ। ਮਾਰਿਆ ਏ ਜਦੋਂ ਲਲਕਾਰਾ ਜੱਟ ਨੇ, ਵੱਡੇ ਵੱਡੇ ਵੈਲੀ ਰੱਖ ਦੂੰਗਾ ਰੋਲ ਕੇ। ਤੇਰੇ ਪਿੱਛੇ ਇੱਕ ਅੱਧਾ ਜਾਣਾ ਹੋਰ ਚੰਡਿਆ ਨੀ ਜੱਟ ਤੇ ਇਕਵੰਜਾ ਕੇਸ ਪਹਿਲਾਂ ਬੋਲਦੇ।
ਜਦੋਂ ਉਹ ਸਫ਼ਰ ਅਸੀਂ ਜਾਣਨਾ ਚਾਹਾਂਗੇ ਜਦੋਂ ਅਸੀਂ ਹਾਲੇ ਕੁਝ ਨਹੀਂ ਹੁੰਦੇ।
ਮੁਸ਼ਕਿਲਾਂ ਤਾਂ ਦੇਖੋ ਆਉਂਦੀਆਂ, ਮੈਂ ਕਹਿੰਦਾ ਤੁਹਾਨੂੰ ਧੱਕੇ ਵੀ ਜ਼ਰੂਰੀ ਆ ਲਾਈਫ 'ਚ, ਹਨਾ। ਮੇਰੀ ਲਾਈਫ ਦੇ ਵਿੱਚ ਸਭ ਤੋਂ ਵੱਡਾ ਰੋਲ ਆ Surjit Khan ਵੀਰ, ਇਹ ਨਾਂ ਉਸੇ ਨੇ ਬਣਾਇਆ ਹੋਇਆ, ਮਿੱਟੀ ਨਾਲ ਮਿੱਟੀ ਹੋ ਕੇ ਬਣੇ ਆ ਸਟਾਰ। ਇਹ ਅਸੀਂ ਅਸੀਂ ਮਿੱਟੀ ਚੋਂ ਨਿਕਲੇ ਹੋਏ ਹਾਂ। ਜਿਹੜੇ ਪਿਛੋਕੜ ਆ ਉਹ ਖੇਤੀ ਨਾਲ ਜੁੜਿਆ ਹੋਇਆ। ਹੁਣ ਸਾਡੇ ਜਿਹੜੇ ਬਜ਼ੁਰਗ ਆ ਉਹਨਾਂ ਨੂੰ ਇਸ ਲਾਈਨ ਦਾ ਪਤਾ ਨਹੀਂ ਗਾਣੇ ਸਿੰਗਿੰਗ ਕੀ ਆ। ਪੈਸੇ ਦੀ ਸ਼ੁਰੂਆਤ ਦੇ ਵਿੱਚ ਤੰਗੀ ਸੀਗੀ ਬਹੁਤ ਜ਼ਿਆਦਾ, ਹਨਾ, ਕਿਉਂਕਿ ਇੱਥੋਂ ਪੈਸੇ ਘਰ ਦੇ ਵੀ ਕਿੱਥੋਂ ਦੇਣ, ਕਿਉਂਕਿ ਤੁਸੀਂ ਕਿਹੜਾ ਕਮਾ ਕੇ ਲੈ ਕੇ ਜਾਣੇ। ਉਹ ਸਾਡੀਆਂ ਤਰੱਕੀਆਂ ਤੋਂ ਖਾਂਦੇ ਜਿਹੜੇ ਖਾਰ ਨੇ, ਮੈਂ ਬਹੁਤੇ ਤੱਤੇ ਪਲਾਂ ਵਿੱਚ ਦਿੱਤੇ ਕਿੰਨੇ ਠਾਰ ਨੇ। ਉਹ ਚੱਲਦਾ ਏ ਸਿੱਕਾ ਸਾਡਾ ਇੱਲੇ ਤੋਂ ਪੰਜਾਬ ਤੱਕ, ਕਿੰਗ ਗਰੇਵਾਲ ਉੱਚੇ ਰੱਖੇ ਕਿਰਦਾਰ ਨੇ। ਮੈਂ ਕਦੇ ਗੋਡੇ ਟੇਕ ਕੇ ਫਿਰ ਘਰ ਨੂੰ ਨਹੀਂ ਆਇਆ। ਜੇ ਮੈਨੂੰ ਕਿਸੇ ਨੇ ਵਾਪਸ ਵੀ ਮੋੜਿਆ ਨਾ, ਮੈਂ ਅਗਲੇ ਦਿਨ ਫਿਰ ਹੋਰ ਤਿਆਰੀ ਨਾਲ ਘਰੋਂ ਨਿਕਲਿਆ।
ਹਰ ਕੋਈ ਬੰਦਾ, ਕਲਮ ਜਿਹੜੀ ਹੁੰਦੀ ਹੈ ਕਿਸੇ ਕਿਸੇ ਨੂੰ ਮਸ਼ਰੂਫ ਹੁੰਦੀ, ਕੋਈ ਕੋਈ ਇਹਨੂੰ ਲਿਖ ਸਕਦਾ ਹੈ।
ਮੈਂ ਤੇ ਮੇਰੀ ਮਾਸੀ ਜਿੱਥੇ ਵਿਛੜੇ, ਉਹ ਭੁੱਲ ਸਕਦੀ ਏ ਕਿੱਦਾਂ ਉਸ ਥਾਂ ਨੂੰ। ਦਿੱਲੀ ਏਅਰਪੋਰਟ ਜ਼ਹਿਰ ਵਰਗਾ ਉਦੋਂ ਲੱਗਦਾ ਹੋਵੇਗਾ ਮੇਰੀ ਮਾਂ।
ਗਰੇਵਾਲ, ਅਸੀਂ ਉਹ ਪਲ ਜਾਣਨਾ ਚਾਹਾਂਗੇ, ਦਰਸ਼ਕ ਵੀ ਜਾਣਨਾ ਚਾਹੇ, ਜਦੋਂ ਤੁਸੀਂ ਸ਼ੁਰੂਆਤ ਵਿੱਚ ਪਹਿਲੀ ਵਾਰ ਜਦੋਂ ਘਰ ਤੋਂ ਗਾਣੇ ਲਿਖ ਕੇ ਜਾਂਦੇ ਸੀ ਤਾਂ ਸਫ਼ਰ ਫਿਰ ਕਿਵੇਂ ਹੁੰਦਾ ਸੀ? ਉਦੋਂ ਕੋਈ ਪੈਸਾ ਪੂਸਾ ਬਾਪੂਆਂ ਕੋਲ ਹੁੰਦਾ ਸੀ, ਕਾਫੀ ਹੁੰਦਾ ਸੀ?
ਨਹੀਂ ਨਹੀਂ, ਮੈਂ ਬੜੇ ਦਰਮਿਆਨੇ ਜਿਹੇ ਪਰਿਵਾਰ ਚੋਂ ਆਇਆ, ਹਨਾ, ਉੱਠ ਕੇ ਇਸ ਲਾਈਨ ਚੋਂ, ਹਨਾ। ਤੇ ਪੈਸੇ ਦੀ ਮਤਲਬ ਕਿ ਸ਼ੁਰੂਆਤ ਦੇ ਵਿੱਚ ਤੰਗੀ ਸੀਗੀ ਬਹੁਤ ਜ਼ਿਆਦਾ, ਹਨਾ, ਕਿਉਂਕਿ ਇੱਥੋਂ ਪੈਸੇ ਘਰ ਦੇ ਵੀ ਕਿੱਥੋਂ ਦੇਣ, ਕਿਉਂਕਿ ਤੁਸੀਂ ਕਿਹੜਾ ਕਮਾ ਕੇ ਲੈ ਕੇ ਜਾਣੇ ਇੱਥੋਂ। ਜੇ ਤੁਸੀਂ ਘਰੋਂ ਪੰਜ ਸੌ ਲੈ ਲਏ, ਸੌ ਲੈ ਲਏ, ਤੁਹਾਡੀ ਵਾਪਸੀ 'ਚ ਜੇਬ ਖਾਲੀ ਆ, ਹਨਾ। ਹਨਾ, ਇੱਦਾਂ ਹੀ ਮੈਂ ਮੇਰੇ ਪਿੰਡ ਤੋਂ, ਮੇਰੇ ਪਿੰਡ ਤੋਂ ਹੰਡੇਸਰਾ ਟੂ ਜ਼ੀਰਕਪੁਰ, ਹੈ ਨਾ, ਕਿਉਂਕਿ ਮੈਂ ਲੋਕਲ ਮੋਹਾਲੀ ਦਾ ਹੀ ਪੈਂਦਾ, ਮੇਰੇ ਪਿੰਡ ਨੇੜੇ ਪਿੰਡ ਆ ਬਸੋਲੀ।
ਸਫ਼ਰ ਕਿਵੇਂ ਹੁੰਦਾ ਸੀ ਫਿਰ?
ਅਤੇ ਉੱਥੋਂ ਇੱਕ ਬੱਸ ਆਉਂਦੀ ਸੀ, ਮਿੰਨੀ ਬੱਸ, ਤਿੰਨ ਟਾਈਮ ਆਉਂਦੀ ਸੀ ਉਹਦਾ, ਸਵੇਰੇ, ਦੁਪਹਿਰ ਨੂੰ, ਸ਼ਾਮ ਨੂੰ। ਮੈਂ ਉਹਦੇ 'ਤੇ ਆਉਂਦਾ ਸੀ ਜ਼ੀਰਕਪੁਰ ਤੱਕ, ਹੈ ਨਾ। ਉੱਥੋਂ ਫਿਰ ਮੈਂ ਆਟੋ ਲੈਂਦਾ ਸੀਗਾ, ਹੈ ਨਾ। ਮੇਰਾ ਇਹ ਰੂਟੀਨ ਰਿਹਾ ਮੇਰਾ ਚਾਰ ਪੰਜ ਸਾਲ ਜ਼ਿਆਦਾ ਰਿਹਾ, ਹੈ ਨਾ। ਇੱਦਾਂ ਕਰਕੇ ਫਿਰ ਮੈਂ ਬਾਈਕ ਲਈ ਅਤੇ ਫਿਰ ਹੌਲੀ ਹੌਲੀ ਫਲ ਮਿਹਨਤਾਂ, ਮੈਂ ਵੀ ਮੇਰੀ ਇੱਕ ਗਾਣੇ ਦੀ ਲਾਈਨ ਆ, ਫਲ ਮਿਹਨਤਾਂ ਨੂੰ ਬਿੱਲੋ ਪੈਣ ਲੱਗਿਆ।
ਮਤਲਬ ਕੀ ਬਾਤ ਹੈ!
ਫਿਰ ਹੌਲੀ ਹੌਲੀ ਮਿਹਨਤ ਨੂੰ ਫਲ ਪੈਣਾ ਸ਼ੁਰੂ ਹੋ।
ਮਤਲਬ ਚੱਪਲਾਂ ਤੇ ਗੋਡੇ ਘਸਾਣ ਤੋਂ ਬਾਅਦ ਹੀ ਕਿੰਗ ਗਰੇਵਾਲ ਦਾ ਜਿਹੜਾ ਸਫ਼ਰ ਪੂਰਾ ਹੋਇਆ। ਤੇ ਜਦੋਂ ਪਹਿਲੀ ਵਾਰੀ ਗਏ, ਕਿਹੜੇ ਸਿੰਗਰ ਕੋਲ ਗਏ? ਤੇ ਜਦੋਂ ਗਏ, ਕਈ ਵਾਰ ਇਹ ਹੁੰਦਾ ਸੀ ਸਿੰਗਰ ਕੋਲ ਚਲੇ ਜਾਣਾ, ਪੱਲੋਂ ਤੇਲ ਫੂਕ ਕੇ ਚੱਲ ਤੁਸੀਂ ਬੱਸ ਤੇ ਜਾਂਦੇ ਸੀ, ਕਿਰਾਇਆ ਤਾਂ ਉਦੋਂ ਵੀ ਲੱਗਦਾ ਸੀ। ਫਿਰ ਜਦੋਂ ਉੱਥੇ ਜਾ ਕੇ ਬੰਦਾ ਘਰੇ ਆ ਕੇ ਸੋਚਦਾ, ਯਾਰ ਹੁਣ ਤਾਂ ਪਰਸ ਵੀ ਖਾਲੀ ਹੋ ਗਿਆ, ਅਗਲੀ ਵਾਰੀ ਕਿਰਾਇਆ ਕਿੱਥੋਂ ਕਰਾਂਗੇ? ਇਹ ਜਿਹਾ ਕੁਝ ਵੀ ਹੁੰਦਾ ਸੀ ਜ਼ਿੰਦਗੀ 'ਚ?
ਇਹ ਚੀਜ਼ਾਂ ਇਹ ਚੀਜ਼ਾਂ ਤਾਂ ਦੇਖੋ ਸਭ ਨਾਲ ਹੀ ਹੁੰਦੀਆਂ, ਮੇਰੇ ਨਾਲ ਵੀ ਹੋਈਆਂ, ਹਨਾ। ਪਰ ਮੈਂ ਕਦੇ ਗੋਡੇ ਟੇਕ ਕੇ ਫਿਰ ਘਰ ਨੂੰ ਨਹੀਂ ਆਇਆ।
ਅੱਛਾ,
ਜੇ ਮੈਨੂੰ ਕਿਸੇ ਨੇ ਵਾਪਸ ਵੀ ਮੋੜਿਆ ਨਾ, ਮੈਂ ਅਗਲੇ ਦਿਨ ਫਿਰ ਹੋਰ ਤਿਆਰੀ ਨਾਲ ਘਰੋਂ ਨਿਕਲਿਆ, ਹਨਾ।
ਉਹਨੇ ਜੋਸ਼ ਫਿਰ ਹੁੰਦਾ ਸੀ।
ਮੈਂ ਉਨੇ ਨਾਲ, ਹਾਂ, ਹਨਾ, ਕਿਉਂਕਿ ਇੱਕ ਹੁੰਦਾ ਦੇਖੋ ਪੈਸੇ ਲਈ ਜਾਂ ਹੋਰ ਚੀਜ਼ਾਂ ਲਈ ਕੰਮ ਕਰਦੇ ਆ, ਹਨਾ।
ਬਿਲਕੁਲ।
ਅੱਜ ਵੀ ਸ਼ੌਂਕ ਉਨਾ ਹੀ ਆ ਜਿੰਨਾ ਦਸ ਪੰਦਰਾਂ ਸਾਲ ਪਹਿਲਾਂ ਸੀਗਾ, ਉਹੀ ਚੀਜ਼ਾਂ ਆ, ਉੱਦਾਂ ਹੀ ਭਾਵੇਂ ਤੁਸੀਂ ਬਾਰਾਂ ਘੰਟੇ ਚੌਵੀ ਘੰਟੇ ਬਿਠਾ ਕੇ ਰੱਖੋ ਸਟੂਡੀਓ।
ਮਿਹ- ਮਿਹਨਤ ਵੀ ਕਰਦੇ ਸੀ ਉਸ ਸਮੇਂ, ਚਲੋ ਵੀ ਪੈਸਾ ਕਮਾ ਲਈਏ ਕਿਸੇ ਹੋਰ ਤਰੀਕੇ ਦੇ ਨਾਲ, ਫਿਰ ਜਾਣਾ ਸਿੰਗਰਾਂ ਕੋਲ ਮਿਲਣਾ ਜੇ ਕੁਛ।
ਮੇਰਾ ਮੇਰਾ ਇੱਦਾਂ ਸੀਗਾ, ਮੇਰਾ ਥੋੜ੍ਹਾ ਮੈਨੂੰ ਬੈਕਅਪ ਜਿਹੜੀ ਖੇਤੀ ਦਿੰਦੀ ਰਹੀ ਘਰ ਤੋਂ, ਹੈ ਨਾ, ਕਿਉਂਕਿ ਘਰੇ ਖੇਤੀਬਾੜੀ ਦਾ ਸੀਗਾ।
ਹਾਂ ਹਾਂ
ਮੈਨੂੰ ਕਹਿੰਦੇ ਇੱਦਾਂ ਕਦੇ ਉਹ ਨਹੀਂ ਕਿ ਮੈਨੂੰ ਰੋਟੀ ਦੇ ਲਾਲੇ ਪੈ ਗਏ, ਇੱਦਾਂ ਤਾਂ ਨਹੀਂ ਸੀਗਾ, ਹੈ ਨਾ, ਕਿਉਂਕਿ ਮੈਂ ਕਿਸਾਨ ਪਰਿਵਾਰ ਚੋਂ ਆ, ਹੈ ਨਾ।
ਹੂੰ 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 ਮਤਲਬ ਮਤਲਬ ਬਾਪੂ ਸਾਥ ਇਹਨਾਂ ਕੁ ਦੇਣਾ ਸੀ।
ਵੀ ਹਾਂ, ਇੰਨਾ ਕੁ ਤਾਂ ਸੀਗਾ ਘਰੇ ਕਿ ਸਾਡਾ ਦਾਲ ਫੁਲਕਾ ਤਾਂ ਵਧੀਆ ਚੱਲਦਾ ਸੀਗਾ।
ਤੇ ਸਭ ਤੋਂ ਪਹਿਲਾਂ ਫਿਰ ਗਾਣਾ ਜਿਹੜਾ ਦਿੱਤਾ ਗਿਆ ਉਹ ਕਿਹਨੂੰ ਦਿੱਤਾ ਸੀ ਤੇ ਉਹ ਕਿਹੜਾ ਗਾਣਾ ਸੀ ਜਿਹੜਾ ਜਿਹਨੇ ਕਿੰਗ ਗਰੇਵਾਲ ਬਣਾ ਦਿੱਤਾ?
ਮੈਨੂੰ ਮੇਰੀ ਲਾਈਫ ਦੇ ਵਿੱਚ ਸਭ ਤੋਂ ਵੱਡਾ ਰੋਲ ਆ Surjit Khan ਵੀਰ ਦਾ, ਹੈ ਨਾ।
ਕੀ ਬਾਤ,
ਇਹ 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 ਨਾਂ ਉਸੇ ਨਾਲ ਬਣਾਇਆ ਹੋਇਆ ਵੀਰ ਜੀ ਨਾਲ, ਉਹਨਾਂ ਦੇ ਹੀ ਗਾਣੇ ਆ, ਹੈ ਨਾ, ਕਿਉਂਕਿ ਉਹਨਾਂ ਨਾਲ ਮੇਰਾ ਇੱਕ ਉਹਨਾਂ ਦੀ ਐਲਬਮ ਆਈ ਸੀ ਹੈਡਲਾਈਨਰ ਕਰਕੇ, ਹੈਡਲਾਈਨਰ ਟੂ ਰੈਕਡ ਸੀ, ਉਹਦੇ 'ਚ ਜੋਬਨ ਗਾਣਾ ਆ ਗਿਆ ਸੀ, ਹੈ ਨਾ।
ਅੱਛਾ,
ਉਹ ਮਤਲਬ ਚੱਲਿਆ ਸੀ, ਵਧੀਆ ਚੱਲਿਆ ਸੀ, ਹੈ ਨਾ, ਉਹਨਾਂ ਨਹੀਂ ਸੀਗਾ। ਫਿਰ ਵੀਰ ਜੀ ਨਾਲ ਗਾਣਾ ਵੱਡੇ ਵੱਡੇ ਵੈਲੀ ਵੈਲ ਪੁਣਾ ਛੱਡ ਗਏ, ਉਹ ਅੱਜ ਵੀ ਚੱਲਦਾ ਆ।
ਕੀ ਬਾਤ, ਉਹ ਤਾਂ ਅੱਜ ਵੀ ਰਿਕਾਰਡਾਂ 'ਚ ਬੋਲਦਾ ਹੈ।
ਉਹ ਮੇਲ ਪੱਥਰ ਸਾਬਤ ਹੋਇਆ ਉਹ ਗਾਣਾ ਵੀ ਤੇ Surjit Khan ਵੀ ਵੀਰ ਵੀ ਪੱਥਰ ਮੇਰੀ ਲਾਈਫ 'ਚ ਸਾਬਤ ਹੋਏ ਦੋਨੋਂ ਦੋਨੋਂ।
Surjit Khan ਵੀ ਉਹ ਗਾਣੇ ਨੂੰ ਅੱਗੇ ਵਧਿਆ, ਦੋਵੇਂ ਜੋੜੀਆਂ ਫੇਮਸ ਕਰਤੀਆਂ।
ਬਿਲਕੁਲ ਬਿਲਕੁਲ, ਬੜਾ ਫਿਰ ਭਾਗ ਲੱਗਿਆ।
ਉਹ ਉਹ ਲੀਰਿਕਸ ਤੁਸੀਂ ਆਪਦੇ ਸ਼ਬਦਾਂ 'ਚ ਗਾਣਾ ਚਾਹੋਗੇ? ਕਿਉਂਕਿ ਤੁਸੀਂ ਫਿਰ ਉਹ ਲੀਰਿਕਸ ਲਿਖਦੇ ਜਦੋਂ, ਫਿਰ Surjit Khan ਤੁਸੀਂ ਦੱਸਿਆ ਵੀ ਆਪਾਂ ਇਹਨੂੰ ਇਸ ਤਰੀਕੇ ਦੇ ਨਾਲ ਗਾਣਾ ਹੈ?
ਨਹੀਂ, ਉਹਨਾਂ ਨਾਲ ਹੁਣ ਇੱਕ ਟੀਮ ਵਰਕ ਜੀ ਬਣ ਗਈ, ਉਹਨਾਂ ਨਾਲ ਜ਼ਿਆਦਾ ਬਹਿੰਦੇ ਆ, ਮੈਂ ਉਹਨਾਂ ਨਾਲ ਬਹਿੰਦਾ ਆ, ਘੁੰਮਦਾ ਆ, ਆਪਾਂ ਇਕੱਠੇ ਰਹਿੰਦੇ ਮੈਂ ਤੇ ਵੀਰ ਜੀ ਬਹੁਤ ਜ਼ਿਆਦਾ, ਤੇ ਉਹ ਚੀਜ਼ਾਂ ਆਪਣੇ ਆਪ ਮੈਂ ਇਹਨਾਂ ਨੂੰ ਸਮਝ ਲਿਆ ਵੀਰ ਜੀ ਨੂੰ।
ਚਲ ਇੱਕ ਆਵਾਜ਼ ਸੁਣਾਓ, ਤੁਹਾਡੀ ਆਵਾਜ਼ ਸੁਣਨਾ ਚਾਹਾਂਗੇ ਜੀ, ਤੁਹਾਡੇ ਕੋਲ ਵੀ ਕਲਾ ਹੈਗੀ ਹੈ, ਲਿਖਣ ਦੀ ਤਾਂ ਹੈਗੀ, ਬੋਲਣ ਦੀ ਵੀ ਕਲਾ ਹੈਗੀ, ਕੋਈ ਇੱਕ ਤੁਸੀਂ ਸੁਣਨਾ ਚਾਹਾਂਗੇ।
ਮੈਂ ਤੁਹਾਨੂੰ ਸਟਬਨ ਗਾਣੇ ਦਾ ਜਿਹੜਾ ਹੈਗਾ ਲਾਸਟ ਅੰਤਰਾ ਸੁਣਾਉਂਦਾ ਆ, ਹਨਾ, ਕਾਫੀ ਵਾਇਰਲ ਵੀ ਆ ਉਹ, ਹਨਾ, ਉਹ ਮੈਂ ਸੁਣਾਉਂਦਾ ਤੁਹਾਨੂੰ।
ਜੀ ਜੀ।
ਹੋ ਸਾਡੀਆਂ ਤਰੱਕੀਆਂ ਤੋਂ ਖਾਂਦੇ ਜਿਹੜੇ ਖਾਰ ਨੇ, ਮੈਂ ਬਹੁਤੇ ਤੱਤੇ ਪਲਾਂ ਵਿੱਚ ਦਿੱਤੇ ਕਿੰਨੇ ਠਾਰ ਨੇ। ਹੋ ਚੱਲਦਾ ਏ ਸਿੱਕਾ ਸਾਡਾ ਇੱਲੇ ਤੋਂ ਪੰਜਾਬ ਤੱਕ, ਕਿੰਗ ਗਰੇਵਾਲ ਉੱਚੇ ਰੱਖੇ ਕਿਰਦਾਰ ਨੇ। ਹੋ ਕਰਦਾ ਏ ਹਰ ਕੋਈ ਮਾਣ ਜੱਟ ਤੇ, ਕਰਦਾ ਏ ਦਾਤੇ ਦੀ ਨਿਗਾਹ ਕਰਕੇ। ਵੱਡੇ ਵੱਡੇ ਵੈਲੀ ਵੈਲ ਪੁਣਾ ਛੱਡ ਗਏ, ਵੱਡੇ ਵੱਡੇ ਵੈਲੀ ਵੈਲ ਪੁਣਾ ਛੱਡ ਗਏ, ਮਿੱਤਰਾਂ ਦੇ ਅੜਬ ਸੁਭਾਅ ਕਰਕੇ।
ਐਡੀ।